Welcome ਕਰਦੇ ਹਾਂ ਤੁਹਾਡਾ ਸਾਡੇ Punjab Job News YouTube channel ਵਿੱਚ। ਅੱਜ ਵਾਲੀ ਵੀਡੀਓ ਵਿੱਚ ਪੰਜਾਬ ਖੇਤੀਬਾੜੀ ਵਿਭਾਗ ਦੇ ਵਿੱਚ 2025 ਦੀਆਂ ਨਵੀਆਂ ਪੋਸਟਾਂ ਤੇ ਨਵੀਂ ਭਰਤੀ ਆ ਚੁੱਕੀ ਹੈ, ਜਿਹਦੇ ਵਿੱਚ ਤੁਸੀਂ 18 ਸਾਲ ਤੋਂ ਲੈ ਕੇ 42 ਸਾਲ ਦੇ ਵਿੱਚ ਅਪਲਾਈ ਕਰ ਸਕਦੇ ਹੋ। ਤਨਖਾਹ ਤੁਹਾਡੀ ਇਹਦੇ ਵਿੱਚ 44,900 ਰੁਪਇਆ ਪ੍ਰਤੀ ਮਹੀਨਾ ਹੋਵੇਗੀ। ਡਿਟੇਲ ਦੇ ਵਿੱਚ ਪੂਰੀ ਜਾਣਕਾਰੀ ਲੈਣਾ ਚਾਹੁੰਦੇ ਹੋ, ਪੂਰੀ ਜਾਣਕਾਰੀ ਲੈਣ ਵਾਸਤੇ ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਰਿਕੁਐਸਟ ਆ, ਚਲਦੀ ਚਲਦੀ ਵੀਡੀਓ ਨੂੰ ਲਾਈਕ, ਸ਼ੇਅਰ ਕਰਨ ਤੋਂ ਬਾਅਦ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਕਿਉਂਕਿ ਸਾਡੇ ਚੈਨਲ ਦੇ ਉੱਪਰ ਹਰ ਰੋਜ਼ ਪੰਜਾਬ ਅਤੇ ਸੈਂਟਰ ਸਰਕਾਰ ਦੀਆਂ ਸਰਕਾਰੀ ਤੇ ਪ੍ਰਾਈਵੇਟ ਨੌਕਰੀਆਂ ਦੀ ਫ੍ਰੀ ਅਤੇ ਫਾਸਟ ਜਾਣਕਾਰੀ ਦਿੱਤੀ ਜਾਂਦੀ ਆ। ਤੁਸੀਂ ਸਾਡੇ WhatsApp, Telegram group ਨੂੰ ਵੀ ਜੁਆਇਨ ਕਰ ਸਕਦੇ ਹੋ, ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਵੇਗਾ। ਬਾਕੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਬੇਰੁਜ਼ਗਾਰ ਮੁੰਡੇ ਕੁੜੀਆਂ ਤੱਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜੋ ਉਹਨਾਂ ਨੂੰ ਸਮੇਂ ਸਿਰ ਸਹੀ ਜਾਣਕਾਰੀ ਮਿਲ ਸਕੇ। ਚਲੋ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਅਸੀਂ ਅੱਜ ਦੀ ਮੇਨ ਅਪਡੇਟ ਤੇ। ਆਪਾਂ ਅਪਡੇਟ ਦੇ ਉੱਪਰ ਆ ਚੁੱਕੇ ਹਾਂ, ਠੀਕ ਆ, ਜਿਹਦੇ ਵਿੱਚ ਪੰਜਾਬ ਖੇਤੀਬਾੜੀ ਵਿਭਾਗ ਦੇ ਵਿੱਚ ਕੁਝ ਨਵੀਆਂ ਪੋਸਟਾਂ ਵਾਸਤੇ ਤੁਹਾਨੂੰ ਜਾਣਕਾਰੀ ਦੇਵਾਂਗੇ। ਸਭ ਤੋਂ ਪਹਿਲਾਂ ਇਹਨਾਂ ਪੋਸਟਾਂ ਦੇ ਵਿੱਚ general, SC, BC, ESM, ex serviceman ਅਤੇ ਕੁੜੀਆਂ ਵਾਸਤੇ ਵੀ ਪੋਸਟਾਂ ਰੱਖੀਆਂ ਗਈਆਂ, ਠੀਕ ਆ ਜੀ। ਉਸ ਤੋਂ ਬਾਅਦ ਆਪਾਂ ਗੱਲ ਕਰ ਲੈਂਦੇ ਹਾਂ ਇਹਨਾਂ ਪੋਸਟਾਂ ਵਿੱਚ ਤੁਹਾਡੀ ਸੈਲਰੀ ਹੋਵੇਗੀ 44,900 ਰੁਪਇਆ ਪ੍ਰਤੀ ਮਹੀਨਾ ਤੁਹਾਨੂੰ ਦਿੱਤਾ ਜਾਵੇਗਾ। ਜਿਹੜੀ ਤੁਹਾਡੀ ਵਿੱਦਿਅਕ ਯੋਗਤਾ ਹੋਵੇਗੀ, ਉਹਦੇ ਵਿੱਚ ਜਿਹੜੇ ਉਮੀਦਵਾਰਾਂ ਨੇ BSc agriculture ਦੇ ਵਿੱਚ ਕੀਤੀ ਹੋਈ ਕਿਸੇ ਮਾਨਤਾ ਪ੍ਰਾਪਤ ਯੂਨੀਵਰਸਿਟੀ ਕੋਲੋਂ ਤੇ 10ਵੀਂ ਵਿੱਚ ਉਹਨਾਂ ਨੇ ਪੰਜਾਬੀ ਲਾਜ਼ਮੀ ਵਿਸ਼ੇ ਨਾਲ ਪਾਸ ਕੀਤੀ ਆ 10th ਦੇ ਨਾਲ ਨਾਲ, ਤਾਂ ਉਹ ਇਹਨਾਂ ਪੋਸਟਾਂ ਦੇ ਫਾਰਮ ਫਿਲ ਕਰ ਸਕਦੇ ਨੇ। ਜਿਹੜੀ ਤੁਹਾਡੀ ਉਮਰ ਸੀਮਾ ਹੋਵੇਗੀ, ਤੁਸੀਂ 18 ਸਾਲ ਤੋਂ ਲੈ ਕੇ 37 ਸਾਲ ਦੇ ਵਿੱਚ ਅਪਲਾਈ ਕਰ ਸਕਦੇ ਹੋ। ਬਾਕੀ ਪੰਜਾਬ ਦੇ SC ਅਤੇ ST ਉਮੀਦਵਾਰਾਂ ਨੂੰ 5 ਸਾਲ ਦੀ, OBC ਉਮੀਦਵਾਰਾਂ ਨੂੰ 3 ਸਾਲ ਦੀ ਇਹਦੇ ਵਿੱਚ ਛੂਟ ਰੱਖੀ ਗਈ ਆ। ਉਸ ਤੋਂ ਬਾਅਦ ਜਿਹੜਾ ਤੁਹਾਡਾ ਸਿਲੈਕਸ਼ਨ ਪ੍ਰੋਸੈਸ ਹੋਵੇਗਾ, ਉਹਦੇ ਵਿੱਚ ਤੁਹਾਡੇ ਤੋਂ 120 ਸਵਾਲ ਪੁੱਛੇ ਜਾਣਗੇ, ਜੋ ਟੋਟਲ 480 ਨੰਬਰ ਦੇ ਹੋਣਗੇ। 60 ਨੰਬਰ ਦੀ ਤੁਹਾਡੀ ਇੰਟਰਵਿਊ ਹੋਵੇਗੀ। ਟੋਟਲ ਤੁਹਾਡੇ ਤੋਂ 540 ਨੰਬਰਾਂ ਦੇ ਵਿੱਚੋਂ ਤੁਹਾਨੂੰ ਸਿਲੈਕਟ ਹੋਣਾ ਪਵੇਗਾ। ਸਿਲੇਬਸ ਹੋਵੇਗਾ, ਸਿਲੇਬਸ ਤੁਸੀਂ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਜਾਂ ਇਹਦਾ ਸਕਰੀਨਸ਼ਾਟ ਲੈ ਕੇ ਵੀ ਰੱਖ ਸਕਦੇ ਹੋ। ਉਸ ਤੋਂ ਬਾਅਦ ਆਪਾਂ ਗੱਲ ਕਰ ਲੈਂਦੇ ਹਾਂ, ਇਹਨਾਂ ਪੋਸਟਾਂ ਵਿੱਚ ਬਹੁਤ ਵਧੀਆ ਪੋਸਟਾਂ ਰੱਖੀਆਂ ਗਈਆਂ ਨੇ। ਪੇਪਰ ਹੋਣ ਤੋਂ ਬਾਅਦ ਤੁਹਾਡੀ ਇੰਟਰਵਿਊ ਹੋਵੇਗੀ। ਅਗਰ ਤੁਸੀਂ ਪੇਪਰ ਦੇ ਵਿੱਚੋਂ ਪਾਸ ਹੁੰਦੇ ਹੋ, ਤੁਹਾਨੂੰ ਇੰਟਰਵਿਊ ਤੇ ਬੁਲਾਇਆ ਜਾਵੇਗਾ। ਜੇਕਰ ਤੁਸੀਂ ਇੰਟਰਵਿਊ ਦੇ ਵਿੱਚੋਂ ਪਾਸ ਹੁੰਦੇ ਹੋ, ਤਾਂ ਤੁਹਾਨੂੰ ਨੈਕਸਟ ਕਾਰਵਾਈ ਵਾਸਤੇ ਬੁਲਾਇਆ ਜਾਵੇਗਾ। ਉਸ ਤੋਂ ਬਾਅਦ ਜਿਹੜੀ ਲਾਸਟ ਡੇਟ ਹੋਵੇਗੀ, ਤੁਸੀਂ 30/9/2025 ਤੱਕ ਇਹਨਾਂ ਪੋਸਟਾਂ ਦੇ ਫਾਰਮ ਫਿਲ ਕਰ ਸਕਦੇ ਹੋ। ਜਿਹੜੀ ਤੁਹਾਡੀ ਐਪਲੀਕੇਸ਼ਨ ਫੀਸ ਹੋਵੇਗੀ, ਐਕਸ ਸਰਵਿਸਮੈਨ ਉਮੀਦਵਾਰਾਂ ਵਾਸਤੇ 500 ਰੁਪਇਆ ਫੀਸ ਰੱਖੀ ਗਈ ਆ ਤੇ ਉਸ ਤੋਂ ਬਾਅਦ SC ਅਤੇ ST ਉਮੀਦਵਾਰਾਂ ਵਾਸਤੇ 750 ਰੁਪਇਆ ਫੀਸ ਰੱਖੀ ਗਈ ਆ। ਬਾਕੀ ਜਨਰਲ ਅਤੇ BC ਉਮੀਦਵਾਰਾਂ ਵਾਸਤੇ 1500 ਰੁਪਇਆ ਫੀਸ ਰੱਖੀ ਗਈ ਆ। ਜੇਕਰ ਤੁਸੀਂ ਇਹਨਾਂ ਪੋਸਟਾਂ ਦੇ ਫਾਰਮ ਸਾਡੇ ਤੋਂ ਫਿਲ ਕਰਵਾਉਣਾ ਚਾਹੁੰਦੇ ਹੋ, ਤਾਂ ਤੁਸੀਂ ਸਕਰੀਨ ਦੇ ਉੱਪਰ ਨੰਬਰ ਦੇਖ ਸਕਦੇ ਹੋ। ਇਹਨਾਂ ਨੰਬਰਾਂ ਦੇ ਉੱਪਰ WhatsApp ਤੇ ਮੈਸੇਜ ਕਰਕੇ ਸਾਡੇ ਤੋਂ ਵੀ ਫਾਰਮ ਫਿਲ ਕਰਵਾ ਸਕਦੇ ਹੋ। ਬਾਕੀ ਹੋਰ ਨਵੇਂ-ਨਵੇਂ ਅਪਡੇਟ ਦੇਖਣ ਵਾਸਤੇ ਸਾਡੇ YouTube channel ਨੂੰ ਸਬਸਕ੍ਰਾਈਬ ਕਰਨਾ। ਬਾਕੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਬੇਰੁਜ਼ਗਾਰ ਮੁੰਡੇ ਕੁੜੀਆਂ ਤੱਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜੋ ਉਹਨਾਂ ਨੂੰ ਸਮੇਂ ਸਿਰ ਸਹੀ ਜਾਣਕਾਰੀ ਮਿਲ ਸਕੇ। ਇਹੋ ਜਿਹੀਆਂ ਹੋਰ ਵੀਡੀਓ ਦੇਖਣ ਵਾਸਤੇ ਸਾਡੇ ਨਾਲ ਜੁੜੇ ਰਹੋ। ਘਰ ਬੈਠੇ ਫਾਰਮ ਫਿਲ ਕਰਵਾਉਣ ਵਾਸਤੇ ਸਕਰੀਨ ਦੇ ਉੱਪਰ ਨੰਬਰ ਦੇਖ ਸਕਦੇ ਹੋ।
ਇਸ ਨੰਬਰ ਦੇ ਉੱਪਰ WhatsApp ਤੇ ਮੈਸੇਜ ਕਰਕੇ ਸਾਡੇ ਤੋਂ ਫਾਰਮ ਫਿਲ ਕਰਵਾ ਸਕਦੇ ਹੋ। ਵੀਡੀਓ ਦੇਖਣ ਲਈ, ਵੀਡੀਓ ਸ਼ੇਅਰ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਬਾਏ ਬਾਏ, ਜੈ ਹਿੰਦ।